ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ ਜੀ ਸਰ ਮੇਰਾ ਨਾਮ ਕੁਲਵਿੰਦਰ ਸਿੰਘ ਆ ਜੀ ਪਿੰਡ ਮੇਰਾ ਮੁਸ਼ਕਾਬਾ ਦਾ ਜੀ ਤੇ ਬਾਕੀ ਤਾਲਮਿਲ ਕਮੇਟੀ ਤੇ ਕੀ ਹੋਵੇ ਹੈਗੇ ਜੀ ਮੈਂਬਰ ਵਗੈਰਾ ਵੀ ਹਾਂਜੀ ਮੈਂ ਤਾਲਮਿਲ ਕਮੇਟੀ ਦਾ ਮੈਂਬਰ ਆ ਜੀ ਇਹ ਵੀ ਆਪਣੇ ਸਾਡੇ ਸਰਪੰਚ ਸਾਹਿਬਾ ਨੇ ਉਹਨੇ ਮਾਰਵਿੰਦਰ ਸਿੰਘ ਮੁਸ਼ਕਾਬਾ ਜੀ ਤਾਲਮਿਲ ਕਮੇਟੀ ਜਿੰਨੀ ਵੀ ਪੰਜਾਬ ਦੀ ਅਸੀਂ ਉਹਦੇ ਮੈਂਬਰ ਆ ਜੀ ਤੇ ਕੀ ਕੀ ਫੈਸਲੇ ਲਏ ਜਿਹੜਾ ਕੱਲ੍ਹ ਦਾ ਸਵੇਰ ਜਾਮਦੀ ਦਾ ਸਰਰੇ ਬਾਰੇ ਇਹ ਸਾਡਾ ਜੀ ਆਪਣੇ ਕੱਲ ਸਾਡੇ ਲੁਧਿਆਣੇ ਮੀਟਿੰਗ ਹੋਈ ਹੈ ਜੀ ਬਚਤ ਭਵਨ ਦੇ ਵਿੱਚ ਆਪਣੇ ਡੀਸੀ ਸਾਹਿਬਾਨ ਮੱਲਾ ਤੇ ਸਾਰੇ ਅਫਸਰ ਸਹਿਬਾਨ ਮੱਲਾ ਹਾਜ਼ਰ ਦੀ ਉਹਨਾਂ ਨੇ ਸਾਨੂੰ assurance ਦਵਾਇਆ ਵੀ ਅਸੀਂ ਤੁਹਾਡੀ ਵੀ ਸਰਕਾਰ ਨਾਲ ਮੀਟਿੰਗ ਕਰਾਉਨੇ ਆ ਆਪਣੇ 11 ਤਰੀਕ ਦੀ ਉਹਨਾਂ ਨੇ ਮੀਟਿੰਗ ਕਿਹਾ ਜੀ ਉਹਦੇ ਜਿਹਦੇ ਵਿੱਚ ਆਪਣੇ ਪੰਜਾਬ ਦੇ ਤਿੰਨ ਮੰਤਰੀ ਸਾਹਿਬਾਨ ਵਿੱਚ ਪਹੁੰਚ ਰਹੇ ਨੇ ਹੋਰ ਵੀ ਅਫਸਰ ਸਹਿਬਾਨ ਪਹੁੰਚ ਰਹੇ ਨੇ ਵੀ ਉਹ ਕਹਿੰਦੇ ਸਾਡੇ ਮਸਲੇ ਦਾ ਅਸੀਂ ਹੱਲ ਕਰਾਂਗੇ ਤੇ ਬਾਕੀ ਫਿਰ ਇਹਦੇ ਅਗਲੇ ਵੀ ਅਸੀਂ ਜਿਹੜਾ ਸਾਡਾ ਕੱਲ ਵਾਲਾ ਜੋ ਵੀ ਪ੍ਰੋਗਰਾਮ ਸੀਗਾ 10 ਤਰੀਕ ਦਾ ਉਹ ਸਾਡੇ ਸਾਰੇ ਤਾਲ ਮਿਲਕ ਕਮੇਟੀ ਨੇ ਵਿਚਾਰ ਕੇ ਇਹ ਰਾਏ ਕੀਤੀ ਆ ਵੀ ਅਜੇ ਅਸੀਂ ਮੁਲਤਵੀ ਕਰਦੇ ਆਂ ਬਾਕੀ ਜਿਵੇਂ ਵੀ ਸਾਡਾ 11 ਤਰੀਕ ਨੂੰ ਅਗਲਾ ਜੋ ਵੀ ਫੈਸਲਾ ਹੋਊਗਾ ਜੇ ਤਾਂ ਸਰਕਾਰ ਸਾਡਾ ਕੋਈ ਲਿਖਤੀ ਸਾਨੂੰ ਸਾਰਾ ਕੁਝ ਦੇ ਦਿੰਦੀ ਆ ਤਾਂ ਸਾਡਾ ਠੀਕ ਆ ਨਹੀਂ ਤਾਂ ਅਗਲਾ ਫਿਰ ਸੰਘਰਸ਼ ਸਾਡਾ ਕੋਕਣੇ ਜਾਰੀ ਰਹੂਗਾ ਜਿਵੇਂ ਵੀ ਅਗਲਾ ਪ੍ਰੋਗਰਾਮ ਤਾਲਮਿਲ ਕਮੇਟੀ ਦਊਗੀ ਅਸੀਂ ਉਦਾਂ ਹੀ ਮੰਨ ਲਾ ਜਾਰੀ ਰੱਖਾਂਗੇ ਇਹ ਪੂਰੀ ਜਿਹੜੀ ਹੈਗੇ ਤਾਲਮੇਨ ਕਮੇਟੀ ਪੰਜਾਬ ਦਾ ਫੈਸਲਾ ਜਿਹੜਾ ਕੱਲ ਦਾ ਜਿਹੜਾ ਤੁਸੀਂ ਡਾਮ ਰੱਦ ਕੀਤਾ ਜਿਹੜਾ ਲਾਵਾ ਦੀ ਹਾਂਜੀ ਇਹ ਪੰਜਾਬ ਸਾਰੇ ਪੰਜਾਬ ਦਾ ਹੀ ਮਨਲਾ ਜਿੰਨੀ ਵੀ ਤਾਲਮੇਨ ਕਮੇਟੀ ਹੈ ਸਾਰੀ ਤਾਲਮੇਨ ਤਾਲ ਮਿਲਕ ਕਮੇਟੀ ਦਾ ਹੀ ਫੈਸਲਾ ਜੀ ਜਿਵੇਂ ਵੀ ਉਹਨਾਂ ਨੇ ਕਿਹਾ ਉਹ ਕਹਿੰਦੇ ਵੀ ਆਪਾਂ ਵੀ ਤੁਸੀਂ ਕੱਲ ਦਾ ਸੇ ਪੋਸਟ ਬਾਮਲ ਮੁਲਤਵੀ ਕਰ ਦੋ ਕਿ ਜਿਵੇਂ ਜੇ ਸਾਡਾ ਕੋਈ ਹੱਲ ਹੋ ਗਿਆ ਤਾਂ ਅਸੀਂ ਇਹਨੂੰ ਮੁਲਤਵੀ ਕਰਤਾ ਨਹੀਂ ਤਾਂ ਫਿਰ ਅਸੀਂ ਉਦੋਂ ਵੀ ਹੋਰ ਜ਼ਿਆਦਾ ਸੰਘਰਸ਼ ਤੇਜ਼ ਕਰਾਂਗੇ ਤੁਸੀਂ ਦੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅੱਧੇ